ਜਦੋਂ ਅਸੀਂ ਪਿੰਡ ਨੂੰ ਉਹ ਤੋਰ ਲੈਂਦੇ ਹਾਂ ਗੱਡੀ, ਇੱਕ ਤਪੇ ਕੋਲੇ ਨਾਕਾ ਲੱਗਿਆ ਹੋਇਆ। ਤਪੇ ਕੋਲ ਨਾਕਾ ਲੱਗਿਆ ਤੇ ਅਸੀਂ ਆ ਕੇ ਉੱਥੇ ਜਦੋਂ ਨਾਕੇ ਨੂੰ ਹੱਥ ਮਾਰਦੇ ਤੇ ਅਸੀਂ ਗੱਡੀ ਰੋਕ ਲਈ। ਜਦੋਂ ਅਸੀਂ ਗੱਡੀ ਰੋਕ ਕੇ ਨਾਕੇ, ਮੈਂ ਪੁੱਛਿਆ, ਮੈਂ ਦੱਸੋ ਕਿਵੇਂ ਰੋਕਿਆ? ਕਹਿੰਦੇ ਰੁਕੋ ਪੰਜ ਮਿੰਟ ਦਸ ਮਿੰਟ ਪਿੱਛੋਂ ਅਫਸਰ ਆਉਂਦੇ। ਮੈਂ ਸਮਝ ਗਿਆ, ਮੈਂ ਕਿਹਾ ਵੀ ਇਹ ਕਹਾਣੀ ਹੁਣ ਪੁਲਿਸ ਵਾਲੀ ਕੋਈ ਹੋਰ ਉਲਝਾਉਣਗੇ ਮਸਲਾ। ਉਦੋਂ ਮੈਂ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਮੈਂ ਰਾਤ ਨੂੰ ਉਸ ਵੇਲੇ ਸ਼ਾਇਦ ਦਸ ਕੁ ਦਾ ਟਾਈਮ ਹੋਣਾ, ਸਾਢੇ ਨੌ ਦਸ ਦਾ, ਤਾਂ ਮੈਂ ਉੱਥੇ ਲਾਈਵ ਵੀ ਹੁੰਦਾ ਤੇ ਮੈਂ ਦੱਸਦਾ ਵੀ ਆਹ ਆਹ ਗੱਲ ਸਾਰੀ ਜਿਹੜੀ ਮੈਂ ਵਿੱਚ ਹੁਣ ਤੁਹਾਨੂੰ ਦੱਸੀ ਹੈ ਸਾਰੀ, ਮੈਂ ਉਹਦੇ ਵਿੱਚ ਵੀ ਦੱਸਦਾ ਵੀ ਆਹ ਕੁਛ ਗੱਲਬਾਤ ਹੋਈ।
ਇਹ ਮੇਰਾ ਖਰਾਬ ਹੁੰਦਾ ਸਾਰਾ, ਟੀਵੀ ਤੇ ਚਲਾਉਣਾ।
ਚਲੋ ਉਸ ਤੋਂ ਬਾਅਦ ਜਦੋਂ ਅਸੀਂ ਪੰਜ ਸੱਤ ਮਿੰਟ ਸਾਨੂੰ ਖੜਿਆਂ ਨੂੰ ਹੋ ਜਾਂਦੇ ਆ, ਇੰਨੇ ਤਿੰਨ ਗੱਡੀਆਂ ਪੁਲਿਸ ਦੀਆਂ ਭਰੀਆਂ ਹੋਈਆਂ ਨੇ, ਸ਼ਬਦ ਦੀ ਸ਼ਬਦ ਸਾਨੂੰ ਆ ਕੇ, ਮਤਲਬ ਕਿ ਤੁਸੀਂ ਦੇਖਿਆ ਵੀਡੀਓ ਵੀ ਵਿੱਚੋਂ ਉਵੇਂ ਕੱਟੀ ਕੁੱਟੀ ਜਾਂਦੀ ਹੈ, ਲੈ ਹੋਇਆ ਵਾ ਹਨਾ, ਸ਼ਬਦ ਦੀ ਸ਼ਬਦ ਸਾਨੂੰ ਆ ਕੇ ਚੁੰਬੜ ਜਾਂਦੀ ਹੈ ਤੇ ਆਹ ਪੱਗ ਮੇਰੀ ਲਾਹ ਦਿੱਤੀ ਜਾਂਦੀ ਹੈ। ਇੱਥੇ ਮੇਰੇ ਆਹ ਨਿਸ਼ਾਨ ਆ, ਦੇਖੋ ਇੱਥੇ ਆਹ ਇਸ ਜਗ੍ਹਾ ਤੇ ਮੇਰੇ ਨਿਸ਼ਾਨ ਆ।
ਹੂੰ ਹੈਗੇ।
ਬਲਵਿੰਦਰ ਸਿੰਘ ਹੌਲਦਾਰ, ਕਿਉਂਕਿ ਮੈਂ ਉਹਦੀ ਵਰਦੀ ਪਾਈ ਸੀਗੀ, ਉਹਦੀ ਮੈਂ ਨਾਈਨ ਪਲੇਟ ਪੜ੍ਹੀ ਹੈ, ਬਲਵਿੰਦਰ ਸਿੰਘ ਨਾਮ ਲਿਖਿਆ ਸੀ ਉਹਦਾ। ਉਹਨੇ ਇੱਥੇ ਮੇਰੇ ਗਲ 'ਚ ਅੰਗੂਠਾ ਦਿੱਤਾ
ਉਸ ਵੇਲੇ ਗੱਡੀ 'ਚ ਬਿਠਾਉਣ ਵੇਲੇ
ਐਂ, ਹਾਂ ਹਨੇਰਾ ਸੀਗਾ, ਉਹਨਾਂ ਨੇ ਦੇਖਿਆ ਵੀ ਹੁਣ ਕਿਹੜਾ ਕੋਈ ਆਸੇ ਪਾਸੇ ਜਾਊ, ਕੁਛ ਕੱਖ ਨਹੀਂ ਪੁੱਛਿਆ,
ਕੋਈ ਕਾਰਨ ਨਹੀਂ, ਕੋਈ ਕੁਛ ਨਹੀਂ ਪੁੱਛਿਆ ਕਿ
ਜਦੋਂ ਕਿਹਾ ਸੀ ਵੀ ਸੀਨੀਅਰ ਅਫਸਰ ਆਉਂਦੇ ਨੇ, ਉਹਨਾਂ ਨੇ ਤੁਹਾਡੇ ਕੇ ਗੱਲਬਾਤ ਕੁਛ ਨਹੀਂ ਕੀਤੀ, ਆਉਣ ਸਰ ਚੱਕ ਗਏ।
ਕੁਛ ਨਹੀਂ। ਮੈਂ ਤਿੰਨ ਗੱਡੀਆਂ ਆਈਆਂ, ਦੋ ਦੋ ਦੱਸ ਰਿਹਾ ਹਨਾ।
ਇੰਸਪੈਕਟਰ ਕਿਹੜਾ ਸੀਗਾ ਜੀ, ਜਿਹੜਾ ਤੁਸੀਂ ਇੰਸਪੈਕਟਰ ਦੀ ਗੱਲ ਕਰਦੇ ਸੀ? ਇੱਕ ਨੀਲੀ ਜਿਹੀ ਪੱਗ ਵਾਲਾ, ਸ਼ਾਇਦ ਗ੍ਰੇ ਕਲਰ ਦੀ ਪੱਗ ਵਾਲਾ ਕੋਈ,
ਹਾਂ, ਇੰਸਪੈਕਟਰ ਸਦਰ ਥਾਣੇ ਦਾ ਸੀ।
ਉਹਨੇ ਮੈਨ ਹੈਂਡਲਿੰਗ ਕਰੀ? ਸਿਵਲ ਵਰਦੀ ਸੀ।
ਮੈਂ ਦੱਸੂ ਸਾਰੀ ਕਹਾਣੀ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਹਨਾ, ਪੂਰੀ ਗੱਲ ਮੇਰੀ ਸੁਣ ਲਓ ਹਨਾ।
ਸੁਣ ਲਓ ਇੱਕ ਵਾਰੀ, ਸੁਣ ਲਓ ਪਹਿਲਾਂ, ਸੁਣ ਲਓ ਪਹਿਲਾਂ, ਫਿਰ ਪੁੱਛਿਓ ਜੀ।
ਉਸ ਤੋਂ ਬਾਅਦ ਕੀ ਹੋਇਆ ਨਾ, ਉਹਨਾਂ ਨੇ ਮਤਲਬ ਕਿ ਉਹਨੇ ਬਲਵਿੰਦਰ ਸਿੰਘ ਨੇ ਮੇਰੇ ਗਲ 'ਚ ਅੰਗੂਠਾ ਦਿੱਤਾ ਤੇ ਇੱਕ ਉਹਦੇ ਨਾਲ ਸੀਗਾ ਜਿਹੜਾ ਸਿਵਲ ਵਰਦੀ ਸੀ, ਉਹਨੇ ਮੇਰੇ ਇੱਥੇ ਬੱਖੀ 'ਚ ਅੱਜ ਮੇਰੇ ਘਰੂੜ ਘਰਾਟ ਵੀ ਬੱਖੀ ਵੀ ਇੱਧਰਲਾ ਪਾਸਾ ਮੇਰਾ ਨਾ ਸੋਜਾ ਆਇਆ ਵਾ ਚੀਜ਼ ਉਹਨਾਂ ਦੇ
ਸਹੀ, ਹਾਂ ਵੀ ਦਿਖਦਾ।
ਆ ਨਾ, ਇੱਥੇ ਮੇਰਾ ਗੋਲੀਆਂ ਲੱਗਣ ਕਰਕੇ ਆਪਰੇਸ਼ਨ ਹੋਇਆ ਵਾ ਤੇ ਆ ਮੇਰੇ ਸੋਜਾ, ਮਤਲਬ ਕਿ ਮੈਨੂੰ ਚੱਕ ਕੇ ਗੱਡੀ ਸਿੱਟਦੇ ਸੀਗੇ। ਇੱਕ ਨੇ ਗਲ ਮੇਰਾ ਦੱਬ ਲਿਆ ਤੇ ਪੱਗ ਮੇਰੀ ਲਾਹ ਤੀ ਤੇ ਇੱਕ ਬੰਦਾ ਘਸੁੰਨ ਮਾਰ ਰਿਹਾ, ਕੋਈ ਮੇਰੇ ਜੁੰਡੇ ਫੜ ਰਿਹਾ, ਕੋਈ ਮੇਰੀਆਂ ਬਾਹਾਂ ਮੋੜ ਰਿਹਾ। ਜਾਣੇ ਜਿਵੇਂ ਹਲਕੇ ਕੁੱਤੇ ਨਹੀਂ ਆਪਾਂ ਕਹਿ ਦਈਏ ਵੀ ਹਲਕੇ ਕੁੱਤੇ ਕਿਸੇ ਸਹੇ ਮਗਰ ਜਾਂ ਬਿੱਲੇ ਮਗਰ ਤੇ ਉਹਨੂੰ ਲੀਰੋ ਲੀਰ ਕਰਦੇ ਆ, ਇਸ ਤਰੀਕੇ ਨਾਲ ਇੰਨੀ ਦਰਿੰਦਗੀ ਦੇ ਨਾਲ ਉਹਨਾਂ ਨੇ ਮੈਨੂੰ ਉੱਥੋਂ ਐ ਕੁੱਟਮਾਰ ਕਰਕੇ ਗੱਡੀ ਸਿੱਟ ਲਿਆ। ਤਾਂ ਕੋਈ ਜੁਰਮ ਕੀਤਾ? ਅਸੀਂ ਤੁਹਾਡੇ ਸਾਰੇ ਅਫਸਰਾਂ ਨੂੰ ਦੱਸ ਕੇ ਉੱਥੋਂ ਆਏ ਹਾਂ। ਤੁਹਾਡੇ ਅਸੀਂ ਜੇ ਅਸੀਂ ਸਾਡੇ ਕੋਈ ਮਨ 'ਚ ਚੋਰ ਹੁੰਦਾ ਤੇ ਅਸੀਂ ਤੁਹਾਡੇ ਇੱਧਰ ਦੀ ਕਿਉਂ ਆਉਂਦੇ, ਅਸੀਂ ਹੋਰ ਕਿਸੇ ਪਾਸੇ ਲੰਘ ਜਾਂਦੇ। ਉੱਥੋਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ। ਉਸ ਤੋਂ ਬਾਅਦ ਉਹ ਜਿਹੜਾ ਬਲਵਿੰਦਰ ਸਿੰਘ ਹੌਲਦਾਰ ਆ ਤੇ ਉਹ ਜਿਹੜਾ ਸਿਵਲ ਵਰਦੀ ਵਾਲਾ, ਉਹ ਮੈਨੂੰ ਗਾਲਾਂ ਕੱਢਣ ਲੱਗੇ। ਉਹਨੂੰ ਕਿਹਾ ਮੈਂ ਮਾਂ ਦੀ ਗਾਲ ਨਾ ਕੱਢ।
ਤੇਰੇ ਮਾਂ ਮਾੜੀ ਗੱਲ। ਫਿਰ ਉਹ ਮੈਨੂੰ ਹੋਰ ਵੀ ਤਲਖੀ ਦੇ ਵਿੱਚ ਉਹਨੇ ਗੱਲਾਂ ਬਾਤਾਂ ਜਿਹੜੀਆਂ ਮੇਰੇ ਨਾਲ ਕੀਤੀਆਂ। ਇੱਥੋਂ ਮੈਂ ਇੱਕ ਤੁਹਾਨੂੰ ਦੱਸਦਾ ਵੀ ਦਰਿੰਦਗੀ ਦੀ ਗੱਲ ਜਾਂ ਜਿਵੇਂ ਕੋਈ ਨਫ਼ਰਤ ਨਹੀਂ ਭਰੀ ਹੁੰਦੀ, ਬੰਦੇ ਮਿੱਥ ਕੇ ਆਏ ਵੀ ਐਂ ਕਰਨਾ ਹੀ ਕਰਨਾ, ਇਸ ਤਰੀਕੇ ਨਾਲ ਉਹ ਬੰਦੇ ਪਏ। ਤੇ ਅੱਛਾ, ਫਿਰ ਤੁਹਾਨੂੰ ਹੋਰ ਦੱਸਦਾ, ਜਿਹੜਾ ਬਲਵਿੰਦਰ ਸਿੰਘ ਜੀ ਦੀ ਮੈਂ ਗੱਲ ਕਰ ਰਿਹਾ ਬਾਰ-ਬਾਰ, ਸਭ ਤੋਂ ਜ਼ਿਆਦਾ ਉਸ ਬੰਦੇ ਨੇ ਉਹ ਗੱਲਾਂ ਪਤਾ ਕੀ ਬੋਲ ਰਿਹਾ ਮੈਨੂੰ, ਕਹਿੰਦਾ ਤੇਰੇ ਵਰਗੇ ਤਾਂ ਕਹਿੰਦਾ ਖਾੜਕੂਵਾਦ ਵੇਲੇ ਚਲਾਏ ਆ ਵੀਹ, ਕਹਿੰਦਾ ਪੁਲਿਸ ਨੂੰ ਕੀ ਹੋ ਗਿਆ, ਕਹਿੰਦਾ ਪਟਿਆਲੇ ਐਨਕਾਊਂਟਰ ਹੋਇਆ, ਕੀ ਹੋ ਜੂ ਚ ਪੁਲਿਸ ਨੂੰ। ਰਾਤ ਨੂੰ ਉਹਨੇ ਗੱਡੀ ਰੋਕ ਲਈ, ਕਹਿੰਦਾ ਇਹ ਨਹੀਂ ਬਸ ਤੇਰੇ ਗੋਲੀ ਮਾਰ ਦੇ, ਗੋਲੀ ਮਾਰਨੇ ਗੋਲੀ ਮਾਰ ਦੇ। ਯਾਨੀ ਇਹ ਗੱਲਾਂ ਉਹ ਬਲਵਿੰਦਰ ਸਿੰਘ ਮੈਨੂੰ ਕਹਿ ਰਿਹਾ, ਜਿਹੜਾ ਹੌਲਦਾਰ। ਆਹ ਸਾਰੀਆਂ ਗੱਲਾਂ ਬਾਤਾਂ ਤੋਂ ਬਾਅਦ ਉਹਨਾਂ ਨੇ ਉੱਥੇ ਲਿਜਾ ਕੇ ਸਾਨੂੰ ਹੋਰ ਵੀ ਜਾਣੇ, ਮੈਂ ਕਹਿੰਦਾ ਕੋਈ ਐਸਾ ਸ਼ਬਦ ਨਹੀਂ ਹੈਗਾ ਜਾਂ ਗਾਲ ਨਹੀਂ ਹੈਗੀ ਜਿਹੜੀ ਉਹ ਬੰਦਿਆਂ ਨੇ ਉਹ ਬਲਵਿੰਦਰ ਸਿੰਘ ਤੋਂ ਨਾਲ ਸਿਵਲ ਵਰਦੀ ਜਿਹਨੇ ਕੱਢੀਆਂ ਜਾਂ ਹੋਰ ਬਹੁਤ ਤਰ੍ਹਾਂ ਤੁਸੀਂ ਐਂ ਕਰਦੇ ਆ, ਤੁਸੀਂ ਰੋਜ਼ ਹੀ ਕਦੇ ਪੁਲਿਸ ਦੇ ਖਿਲਾਫ ਬੋਲਣ ਲੱਗ ਜਾਂਦੇ ਹੋ, ਕਦੇ ਸਰਕਾਰ ਦੇ ਖਿਲਾਫ ਬੋਲਣ ਲੱਗ ਜਾਂਦੇ ਹੋ। ਆਹ ਗੱਲਾਂ ਕਰ ਕਰਾ ਕੇ ਉਹਨਾਂ ਨੇ ਲਿਜਾ ਕੇ ਸਾਨੂੰ ਉੱਥੇ ਜਿਹੜਾ ਥਾਣਾ ਸਦਰ, ਉੱਥੇ ਉਹਨਾਂ ਨੇ ਸਾਡੀ ਬੰਦੀ ਪਾਈ, ਬੰਦੀ ਪਾ ਕੇ ਸਾਨੂੰ ਜਿਹੜਾ ਹਵਾਲਾ ਦਿੱਤਾ।
ਹੂੰ ਇਹ ਬਲਵਿੰਦਰ ਸਿੰਘ ਜਦੋਂ ਉੱਥੇ ਤੁਹਾਨੂੰ ਤੁਸੀਂ ਲਾਈਵ ਹੁੰਦੇ, ਉਦੋਂ ਦਾ ਬਲਵਿੰਦਰ ਸਿੰਘ ਗੱਡੀ 'ਚ ਉਤਰ ਕੇ?
ਨਹੀਂ, ਇਹੀ ਬਲਵਿੰਦਰ ਸਿੰਘ ਜਿਹੜਾ ਇਹ ਚੌਂਕੀ 'ਚ ਵੀ ਹੁੰਦਾ।
ਅੱਛਾ, ਇਹ ਇਹਦੀ ਵੀ ਦਾਰੂ ਪੀਤੀ ਹੋਈ ਸੀ?
ਜਿਹੜਾ ਤੁਹਾਡਾ ਗੱਡੀ ਦੇ ਨਾਲ ਖੈਪੜ ਦਾ ਗਿਆ, ਉਹ ਬਲਵਿੰਦਰ ਸਿੰਘ ਹੈ ਜੀ?
ਉਹ ਬਲਵਿੰਦਰ ਸਿੰਘ ਦੇ ਨਾਲ ਦੇ ਸਿਵਲ ਵਰਦੀ ਚ ਇੱਕ ਹੋਰ ਮੁੰਡਾ, ਉਹ ਨਹੀਂ ਸਾਨੂੰ ਪਤਾ ਉਹ ਹੌਲਦਾਰ ਹੈ, ਸਿਪਾਹੀ ਹੈ, ਐਸਆਈ ਹੈ, ਕੌਣ ਹੈ।
ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਮਿਸਹੈਂਡਲਿੰਗ ਕਰੀ ਹੋਵੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬਲਵਿੰਦਰ ਸਿੰਘ ਹੀ ਮੇਨ ਤੁਸੀਂ ਦੱਸ ਰਹੇ ਹੋ ਬੰਦਾ।
ਹੈਂ ਤੇ ਜਿਹੜੇ ਬੰਦੇ ਤੁਹਾਨੂੰ ਮੈਂ ਦੱਸਿਆ ਵੀ ਆ ਦੋ ਬੰਦਿਆਂ ਨੇ ਮੈਨੂੰ ਇਸ ਤਰੀਕੇ ਨਾਲ ਤੇ ਬਾਕੀਆਂ ਨੇ ਮੈਨੂੰ ਜਿਵੇਂ ਫੜਿਆ, ਹੁਣ ਪੰਦਰਾਂ ਵੀਹ ਬੰਦੇ ਇੱਕ ਬੰਦੇ ਨੂੰ ਚੁੰਬੜਦੇ ਆ।
ਇਹ ਸਾਰੀ ਤਪੇ ਦੀ ਗੱਲਬਾਤ ਜਿੱਥੇ ਹੋਈ ਹੈ ਜੀ।
ਤਪੇ ਤਪੇ ਦੀ ਗੱਲ ਹੈ।